ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਆਪਣਾ ਲੰਗਰ ਦਾ ਆਖਰੀ ਦਿਨ ਆ। ਜਿਵੇਂ ਤੁਹਾਨੂੰ ਪਤਾ ਆਪਣੇ ਪਿੰਡਾਂ ਵੱਲੋਂ ਦੁੱਧ ਦਾ ਲੰਗਰ ਲਾਇਆ ਗਿਆ ਸੀਗਾ ਸ਼੍ਰੀ ਫਤਹਿਗੜ੍ਹ ਸਾਹਿਬ। ਦਿਖਾਉਣੇ ਆਪਾਂ ਤੁਹਾਨੂੰ ਅੱਜ ਦੇ ਲੰਗਰ ਦਾ ਮਾਹੌਲ।
ਸਾਹਮਣੇ ਆਪਣਾ ਦੁੱਧ ਦਾ ਲੰਗਰ ਆ ਜੀ, ਤੇ ਅੱਜ ਦਾ ਦਿਨ ਆਪਣਾ ਸਮਾਪਤੀ ਦਾ ਦਿਨ ਆ। ਅੱਜ ਭੋਗ ਪਾ ਦਿਆਂਗੇ ਲੰਗਰਾਂ ਦੇ। ਤੇ ਟਰੈਕਟਰ ਵਗੈਰਾ ਆਪਾਂ ਕੁਛ ਸੀਗੇ ਆਪਣੇ ਕੱਢ ਲਿਆ। ਇੱਥੇ ਨਵੀਂ ਸੰਗਤ ਆ ਗਈ ਹੈ, ਲੰਗਰ ਉਹਨਾਂ ਨੇ ਲਾਉਣਾ। ਆਪਾਂ ਚੱਲਾਂਗੇ ਬਾਜ਼ਾਰ, ਬਾਜ਼ਾਰ ਦਾ ਮਾਹੌਲ ਵੇਖਾਂਗੇ ਅੱਜ। ਤੇ ਆਪਾਂ ਲਾਵਾਂਗੇ ਇੱਕ ਸ਼ਾਸਤਰ ਲੈਣੇ ਆ ਮੈਂ ਤਾਂ, ਤੇ ਕੁਲਦੀਪ ਨੇ ਵੇਖਣਾ ਕੀ ਲੈਣਾ। ਬਾਕੀ ਬੱਚਿਆਂ ਖਾਤਰ ਵੀ ਇੱਕ ਦੋ ਖੇਡਾਂ ਲੈਣੀਆਂ। ਸੋ ਇੱਕ ਯਾਦਗਾਰ ਰਹਿ ਜਾਂਦੀ ਹੈ ਕਿ ਅਸੀਂ ਗਏ ਸੀ ਫਤਿਹਗੜ੍ਹ ਸਾਹਿਬ ਸ਼ਹੀਦੀ ਜੋੜ ਮੇਲੇ ਤੇ, ਉੱਥੇ ਇੱਕ ਸ਼ਾਸਤਰ ਲੈ ਕੇ ਆਏ ਸੀ। ਸੋ ਆਪਣੇ ਸੇਵਾਦਾਰ ਆ, ਬਰਤਨ ਮਾਂਜੀ ਜਾਂਦੇ ਆ ਜੀ, ਤੇ ਸੰਗਤਾਂ ਆਈ ਜਾਂਦੀਆਂ, ਦੁੱਧ ਛਕੀ ਜਾਂਦੀਆਂ। ਤਕਰੀਬਨ 11 11:30 ਵਜੇ ਨੂੰ ਆਪਾਂ ਭੋਗ ਪਾ ਦਿਆਂਗੇ। ਕੁਲਦੀਪ ਲੱਗਿਆ ਪਿਆ ਇੱਧਰ ਦੁੱਧ ਵਰਤਾਉਣ ਅੱਜ। ਕੁਲਦੀਪ ਨੂੰ ਸੇਵਾ ਤੇ ਲਾਇਆ ਅੱਜ ਇੱਧਰ, ਇਸ ਕਰਕੇ ਇਹਦਾ ਬਲੌਗ ਅੱਜ ਮੈਂ ਸ਼ੂਟ ਕਰ ਰਿਹਾ। ਤੁਸੀਂ ਵੇਖਿਆ ਤੇ ਆਪਣੇ ਟਰੈਕਟਰ ਖੜੇ ਹੁੰਦੇ ਸੀਗੇ, ਤੇ ਟਰੈਕਟਰ ਉਹ ਕੱਢ ਲਏ ਆਪਾਂ, ਦੂਜੇ ਪਾਸੇ ਲਾਤੇ। ਇੱਧਰ ਆਪਣੇ ਸੇਵਾਦਾਰ ਖੜੇ, ਨਾਲ ਪੁਲਿਸ ਵਾਲੇ ਬਾਈ ਆ। ਇਹਨਾਂ ਨੇ ਵੀ ਚੰਗਾ ਸਹਿਯੋਗ ਦਿੱਤਾ ਪੁਲਿਸ ਵਾਲਿਆਂ ਨੇ, ਪ੍ਰਸ਼ਾਸਨ ਨੇ ਸਾਡਾ ਵਧੀਆ ਸਹਿਯੋਗ ਦਿੱਤਾ। ਇਹ ਸੇਵਾਦਾਰ ਆ ਆਪਣੇ ਬਾਈ।
ਬਲੌਗਰ ਬਾਈ, ਉਹ 2 ਮਿੰਟ, 1 ਮਿੰਟ, ਫੋਟੋ ਖਿੱਚੀ ਸਾਡੀ।
ਬਾਈਆਂ ਦੀ ਫੋਟੋ ਵਿੱਚ ਹੀ ਕਰ ਦਿੰਦੇ ਆਪਾਂ, ਬਾਅਦ ਚ ਲੈ ਲਿਓ ਬਾਈ। ਚੰਗਾ ਹੋ ਗਈ ਜੀ, ਦੋ ਫੋਟੋਆਂ ਆਊਗੀਆਂ। ਸੋ ਵਿੱਚ ਪੁਲਿਸ ਮੁਲਾਜ਼ਮ ਸੀਗੇ ਤੇ ਫੋਟੋ ਕਰਾ ਰਹੇ ਸੀ। ਸੇਵਾ ਦੇ ਵਿੱਚ ਸਹਿਯੋਗ ਪਾਉਂਦੇ ਆ ਵਿਚਾਰੇ, ਵਧੀਆ ਟਰੈਕਟਰ ਵਗੈਰਾ ਲੰਘਾ ਦਿੰਦੇ ਆ ਜਦੋਂ ਲੰਘਾਉਣਾ ਹੁੰਦਾ। ਹੁਣ ਆਪਾਂ ਚੱਲਦੇ ਆ ਬਾਹਰ ਮੇਲੇ ਦੇ ਵਿੱਚ, ਅੱਜ ਸਮਾਨ ਦੀ ਖਰੀਦੋ ਫਰੋਖਤ ਕੁਛ ਕਰਨੀ ਆ। ਤੇ ਸੰਗਤ ਬਹੁਤ ਆਈ ਹੈ ਜੀ ਅੱਜ।
ਇੱਧਰ ਨਾ ਇੱਕ ਨਾ ਕਿਤਾਬਾਂ ਦੀ ਸਟਾਲ ਲੱਗੀ ਹੋਈ ਆ। ਆਪਣੇ ਏਰੀਏ ਵਾਲੇ ਕਾਫੀ ਘੱਟ ਕਿਤਾਬਾਂ ਪੜ੍ਹਦੇ ਆ। ਇੱਧਰ ਜਿਹੜੇ ਏਰੀਏ ਵਾਲੇ ਇਹਨਾਂ ਦੀ ਖਾਸੀਅਤ ਹੈ ਇਹ ਕਿ ਸਟਾਲਾਂ ਕਾਫੀ ਲੱਗੀਆਂ ਹੋਈਆਂ, ਕਿਤਾਬਾਂ ਕਤੂਬਾਂ ਖਾਸੀਆਂ ਪੜ੍ਹਦੀਆਂ ਇਹ। ਬਹੁਤ ਵਧੀਆ ਉਪਰਾਲਾ ਇਹਨਾਂ ਦਾ। ਆਹ ਮੁੰਡਾ ਬਾਈ ਕਿੱਲਿਆਂ ਵਾਲੀ ਤੋਂ ਜਸਪ੍ਰੀਤ ਆ, ਤੇ ਬਾਈ ਇਹਦਾ ਬਰਛਾ ਲੈਣਾ ਤੇ ਇਧਰੋਂ ਤਿਆਰ ਕਰਾਈ ਜਾਂਦਾ ਬਰਛਾ। ਦਿਖਾਈ ਬਾਈ ਮਾੜਾ ਨੇੜੇ ਹੋ ਜੀ। ਬਾਈ ਇਹਦਾ ਬਰਛਾ ਲੈਣਾ, ਆਪਾਂ ਤਿਆਰ ਕਰਾਈ ਨੇ ਬਰਛਾ।
ਹਾਂਜੀ, ਇਹ ਛੇਵੇਂ ਪਾਤਸ਼ਾਹ ਤੋਂ ਲੈ ਕੇ ਹੁਣ ਤੱਕ ਸ਼ਾਸਤਰਾਂ ਦੀ ਸੇਵਾ ਕਰ ਰਹੇ ਆ। ਤੇ ਬਾਬਾ ਜੀ ਦੀ ਵੀਡੀਓ ਤੁਸੀਂ ਅੱਗੇ ਵੇਖਦੇ ਹੋਵੋਗੇ, ਭੁਜੰਗੀ ਸਿੰਘ ਆ ਤੇ ਸ਼ਾਸਤਰ ਤਿਆਰ ਕਰਨ ਦੀ ਕੋਸ਼ਿਸ਼ ਕਰ ਰਿਹਾ। ਮੈਂ ਪੁੱਛਿਆ ਸੀ ਇਹਨੂੰ, ਆਪਣੇ ਵਾਲੀ ਵੀਡੀਓ 'ਚ ਆਊਗਾ। ਤੇ ਕੁਲਦੀਪ ਬੈਠਾ ਹੁਣ, ਉਹ ਫੜ ਲਿਆ ਉਹਨੇ ਡੰਡਾ ਬਾਂਸ ਦਾ ਤੇ ਉਹ ਘੜ ਕੇ ਤੇ ਬਰਛੀ ਲਾ ਦੇਗਾ ਤੇ ਬਰਛੀ ਬਰਛੀ ਲਾ ਦੇਗਾ ਤੇ ਕੀ ਲਾਏਗਾ ਇਹਦੇ?
ਲਾ ਦਿਓਗੇ? ਲਾ ਕੇ ਦੇ ਦੋਗੇ? ਲਾਉਂਗੇ ਆਹ?
ਇਹ ਘੋਪ ਲਾਊਗਾ।
ਆਹ ਲਾ ਕੇ ਦਿਓਗੇ?
ਹਾਂ।
ਲਾ ਦੇਂਗਾ ਨਾ, ਲਾ ਦੇਂਗਾ ਨਾ, ਲਾ ਦੇਂਗਾ?
ਲਾ ਦੋਗੇ?
ਨਹੀਂ ਲਾ ਕੇ ਨਹੀਂ।
ਫੜ ਲਈ।
ਉਹ ਕਹਿੰਦਾ ਵੀ ਤੁਸੀਂ ਮੇਰੇ ਨਾਲ ਚੌੜ ਕਰਦੇ ਹੋ, ਆਹ ਲਾਊਗਾ।
ਆਹ ਲਾ ਕੇ ਦੇਵੋਗੇ ਫੇਰ ਠੀਕ।
ਚਲੋ,
ਬਾਈ ਏਕਮ ਕਹਿੰਦਾ ਆਪਾਂ ਨਿਹੰਗਾ ਸਿੰਘਾਂ ਕੋਲ ਜਾ ਕੇ ਆਉਣੇ ਆ, ਤੇ ਅਸੀਂ ਉੱਥੇ ਜਾ ਵੜੇ। ਤੇ ਬਾਈ ਜਿਹੜਾ ਆਪਣਾ ਏਕਮ ਹੈਗਾ ਗਾ, ਅੰਮ੍ਰਿਤ ਛਕਿਆ ਹੋਇਆ ਇਹਦਾ ਬੁੱਢਾ ਦਲ ਦਾ, ਤੇ ਬਾਈ ਨੂੰ ਥੋੜ੍ਹੀ ਜਿਹੀ ਝਿੜਕ ਵੀ ਪਈ ਵੀ ਤੂੰ ਬਾਣਾ ਨਹੀਂ ਪਾ ਕੇ ਆਇਆ। ਕਾਫੀ ਕੁਛ ਸਾਨੂੰ ਸਿੱਖਣ ਨੂੰ ਮਿਲਿਆ, ਬਹੁਤ ਗਿਆਨ ਦੀਆਂ ਗੱਲਾਂ ਦੱਸੀਆਂ ਆਪਣੇ ਨਿਹੰਗਾ ਸਿੰਘਾਂ ਨੇ। ਸਤਿਕਾਰਯੋਗ ਆ ਸਾਰੇ, ਬਹੁਤ ਵਧੀਆ, ਬਹੁਤ ਕੁਝ ਸਾਨੂੰ ਸਿੱਖਣ ਨੂੰ ਮਿਲਿਆ। ਅਤੇ ਬਾਕੀ ਪੈਸੇ ਵੰਡੀ ਜਾਂਦੇ ਸੀਗੇ ਨਿਹੰਗ ਸਿੰਘ। ਕੋਈ ਵੀ ਇੱਥੇ ਬੰਦਾ ਆਉਂਦਾ ਆਪਣੇ ਜਿਹਦੇ ਪੱਗ ਬੰਨੀ ਹੁੰਦੀ ਆ, ਉਹਨੂੰ ਕਿਸੇ ਨੂੰ 100 ਰੁਪਇਆ, ਕਿਸੇ ਨੂੰ 50, ਦਸਾਂ ਦਸਾਂ ਦੇ ਵਾਧੂ ਨੋਟ ਵੰਡੀ ਜਾਂਦੇ। ਸਾਨੂੰ ਵੀ ਕਹਿੰਦੇ ਸੀਗੇ, ਅਸੀਂ ਆਖਿਆ ਨਹੀਂ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਬਹੁਤ ਵਧੀਆ ਲੱਗਿਆ, ਜਿਵੇਂ ਕਿਤੇ ਸਵਰਗਾਂ 'ਚ ਹੀ ਬੈਠੇ ਹੁੰਦੇ ਹਾਂ। ਆ ਬਾਜ਼ਾਰ ਦੇ ਵਿੱਚ ਨਾ ਇੱਕ ਆਪਾਂ 1947 ਤੋਂ ਪਹਿਲਾਂ ਦਾ ਆਪਾਂ ਨਾ ਨਕਸ਼ਾ ਵੇਖਿਆ ਹੈਗਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਦਾ।
ਇਹ ਜ਼ਿਲ੍ਹੇ ਆ ਜੀ ਪੁਰਾਣੇ ਪੰਜਾਬ ਦੇ। ਇਹ ਪਾਕਿਸਤਾਨ 'ਚ ਰਹਿ ਗਏ ਦੋ ਇੱਧਰ ਇੱਧਰ, ਤੇ ਆਹ ਆਪਣੇ ਇੱਧਰ ਆ ਗਏ, ਤੇ ਆਹ ਕਰਨਾਲ ਤੇ ਰੋਹਤਕ ਵਗੈਰਾ ਜਿਹੜੇ ਸੀਗੇ ਹਿਸਾਰ, ਇਹ ਜਾ ਵੜੇ ਹਰਿਆਣੇ 'ਚ, ਤੇ ਆਹ ਕਾਂਗੜਾ ਜੰਮੂ ਇਹ ਉੱਪਰ ਜਾ ਵੜਿਆ ਜੰਮੂ ਕਸ਼ਮੀਰ ਤੇ ਆਪਣਾ
ਆਪਣੇ ਸਾਈਡ ਰਹਿ ਗਿਆ, ਇਹ ਹਰਿਆਣੇ 'ਚ ਆ ਗਿਆ। ਤੇ ਸ਼ਿਮਲਾ 'ਚ, ਹਿਮਾਚਲ ਪ੍ਰਦੇਸ਼, ਹਿਮਾਚਲ ਪ੍ਰਦੇਸ਼।
ਆਹ ਹਿਮਾਚਲ ਪ੍ਰਦੇਸ਼ ਦੇ ਵਿੱਚ। ਹੁਣ ਛੋਟਾ ਜਿਹਾ ਪੰਜਾਬ ਰਹਿ ਗਿਆ। ਬਠਿੰਡਾ ਇਹ ਪਟਿਆਲਾ ਰਿਆਸਤ ਦਾ ਹਿੱਸਾ, ਇੱਧਰ ਜਿੱਥੇ ਆਪਾਂ ਫਤਿਹਗੜ੍ਹ ਸਾਹਿਬ ਖੜ੍ਹੇ ਹਾਂ ਉਹ ਇੱਥੇ ਜੇ ਕਰਕੇ ਆ, ਪਟਿਆਲੇ ਵਾਲੇ 'ਚ ਸੀ।
ਮਤਲਬ ਪੰਜਾਬ ਆਪਣਾ ਤਕਰੀਬਨ ਇੱਥੋਂ ਜਾ ਗੁਰਦਾਸਪੁਰ,
ਹਾਂ, ਬਸ ਇੱਥੋਂ ਹੀ ਆ ਗਿਆ ਗੁਰਦਾਸਪੁਰ, ਕੁਛ ਉੱਧਰ ਵੀ ਚੱਲ ਗਿਆ ਨਾ।
ਗੁਰਦਾਸਪੁਰ ਉੱਧਰ, ਹਾਂ ਹਿਸਾਰ ਆ ਆਪਣੇ ਹਰਿਆਣੇ 'ਚ ਆ ਗਿਆ, ਆ ਵੀ ਹਰਿਆਣੇ 'ਚ, ਅੰਬਾਲਾ ਵੀ ਕਰੇ। ਇਹ ਲੰਗਰ ਲੱਗਿਆ ਹੋਇਆ ਜੀ ਭਾਈ ਸਾਹਿਬ ਸਰਦਾਰ ਜਗਤਾਰ ਸਿੰਘ ਹਵਾਰਾ ਜੀ, ਜਿਹੜੇ ਕਿ ਆਪਣੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਆ। ਉਹਨਾਂ ਦਾ ਪਿੰਡ ਆ ਪਿੰਡ ਹਵਾਰਾ, ਸ੍ਰੀ ਫਤਿਹਗੜ੍ਹ ਸਾਹਿਬ 'ਚ ਪੈਂਦਾ ਹੈਗਾ। ਉਹਨਾਂ ਦੇ ਪਿੰਡ ਵੱਲੋਂ ਲੰਗਰ ਲਾਇਆ ਗਿਆ ਇਹ।
ਮਟਰ ਪਨੀਰ ਵਾਹਿਗੁਰੂ ਜੀ।
ਸੋਚਿਆ ਇੱਕ ਵਾਰੀ ਦਿਖਾ ਦਈਏ। ਸਾਡੀ ਸਿੱਖ ਕੌਮ ਦੇ ਮਹਾਨ ਭਾਈ ਸਾਹਿਬ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ। ਹੁਣ ਆਪਾਂ ਆ ਗਏ ਜੀ ਗੁਰਦੁਆਰਾ ਠੰਡੇ ਬੁਰਜ ਸਾਹਿਬ ਦੇ ਕੋਲੇ। ਕਾਫੀ ਭਾਰੀ ਇਕੱਠ ਆ ਸੰਗਤਾਂ ਦਾ, ਦੂਰ ਦੂਰ ਤੱਕ ਤੁਹਾਨੂੰ ਦਿਖਦਾ ਹੋਊਗਾ। ਸਾਹਮਣੇ ਠੰਡਾ ਬੁਰਜ ਗੁਰਦੁਆਰਾ ਸਾਹਿਬ, ਇੱਧਰ ਸਿੰਘ ਸਾਹਿਬਾਨ।
ਦਸਤਾਰਾਂ ਦਾ ਲੰਗਰ ਲਾਈ ਬੈਠੇ ਆ। ਤੇ ਕਾਫੀ ਨੌਜਵਾਨ ਜਿਹੜੇ ਦਸਤਾਰਾਂ ਸਜਾਉਣ ਲਈ ਖੜ੍ਹੇ ਆ, ਲਾਈਨਾਂ ਦੇ ਵਿੱਚ ਖੜ੍ਹੇ ਆ। ਵਾਰੀ ਦੇ ਮੁਤਾਬਕ ਹੌਲੀ ਹੌਲੀ ਵਾਰੀ ਆਊਗੀ ਇਹਨਾਂ ਦੀ। ਬਹੁਤ ਸੋਹਣਾ ਉਪਰਾਲਾ। ਵੱਧ ਤੋਂ ਵੱਧ ਆਪਾਂ ਦਸਤਾਰਾਂ ਸਜਾ ਕੇ ਗੁਰੂ ਵਾਲੇ ਬਣ ਗਏ। ਇੱਕ ਨਾ ਭਾਈ ਸਾਹਿਬ ਖੜ੍ਹੇ ਹੈਗੇ, ਜਿਹੜਾ ਕਿ ਅਕਸਰ ਤੁਸੀਂ ਵੀਡੀਓ ਦੇ ਵਿੱਚ ਵੇਖਿਆ ਹੋਣਾ ਗਾ, ਜਿਹੜਾ ਆਪਣੇ ਪੰਜਾਬੀ ਮਾਂ ਬੋਲੀ ਦਾ ਪ੍ਰਚਾਰ ਕਰਦੇ ਆ। ਤੇ ਇਹਨਾਂ ਦਾ ਨਾਂ ਜੀ ਪੰਡਤ ਰਾਓ ਆ। ਤੇ ਇਸ ਟਾਈਮ ਖੜ੍ਹੇ ਆ ਬਾਈ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ। ਸਾਹਮਣੇ ਤੁਸੀਂ ਦੇਖ ਰਹੇ ਹੋ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਸਾਹਿਬ। ਇਸ ਭਰਾ ਦਾ ਬਹੁਤ ਵਧੀਆ ਸੰਦੇਸ਼ ਆ, ਕਹਿੰਦਾ ਵੀ ਸਭ ਸਿੱਖਨ ਕੋ ਹੁਕਮ ਹੈ, ਕਹਿੰਦਾ ਗੁਰੂ ਮਾਨਿਓ ਗ੍ਰੰਥ। ਤੇ ਮਗਰ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਬਾਈ ਨੇ ਲਿਖਿਆ ਹੋਇਆ ਹੈਗਾ। ਬੈਨਰ ਫੜਿਆ ਹੋਇਆ ਬਾਈ ਦਾ ਹੱਥ 'ਚ, ਕਹਿੰਦਾ ਮੈਂ ਤਾਂ ਸਾਹਿਬਜ਼ਾਦਿਆਂ ਦੇ ਚਰਨਾਂ ਵਿੱਚ ਆਇਆ ਹਾਂ। ਅਕਸਰ ਤੁਸੀਂ ਇੰਸਟਾਗ੍ਰਾਮ ਦੀਆਂ YouTube video ਤੇ ਦੇਖਿਆ ਹੋਣਾ ਬਾਈ, ਪੰਜਾਬੀ ਬੋਲੀ ਲਈ ਬਹੁਤ ਪ੍ਰਚਾਰ ਕਰ ਰਹੇ ਆ। ਹਾਲਾਂਕਿ ਆਪਾਂ ਨੂੰ ਸਿੱਖਾਂ ਨੂੰ ਵੀ ਚਾਹੀਦਾ ਵੀ ਆਪਾਂ ਪ੍ਰਚਾਰ ਕਰੀਏ। ਬਹੁਤ ਬਹੁਤ ਆਪਾਂ ਆਪਣੇ ਵੱਲੋਂ ਧੰਨਵਾਦ ਕਰਦੇ ਹਾਂ ਭਰਾ ਦਾ, ਜਿਹੜਾ ਪੰਜਾਬੀ ਮਾਂ ਬੋਲੀ ਲਈ ਬੋਲ ਰਹੇ ਆ। ਤੇ ਅੱਜ ਬਾਈ ਖੜ੍ਹਾ ਸੀਗਾ ਫਤਿਹਗੜ੍ਹ ਸਾਹਿਬ, ਅਚਾਨਕ ਅਸੀਂ ਉੱਧਰੋਂ ਆਏ ਸੀ, ਸਾਨੂੰ ਆਉਂਦੇ ਆਉਂਦੇ ਨੂੰ ਨਜ਼ਰ ਪੈ ਗਈ। ਚਲੋ ਜੀ, ਲੰਗਰ ਦੀ ਸਮਾਪਤੀ ਕਰਕੇ ਆਪਣੇ ਤਿੰਨ ਟਰੈਕਟਰ ਚੱਲੇ ਆ ਜੀ ਸ਼੍ਰੀ ਅਨੰਦਪੁਰ ਸਾਹਿਬ। ਤੇ ਆਪਾਂ ਘਰ ਨੂੰ ਵਾਪਸ ਚੱਲਦੇ ਹਾਂ, ਇਹ ਭਾਈ ਜਾਣਗੇ ਅਨੰਦਪੁਰ ਸਾਹਿਬ ਨੂੰ। ਸਿੰਘ ਤਿਆਰ ਬਰ ਤਿਆਰ। ਅਨੰਦਪੁਰ ਸਾਹਿਬ ਚੱਲੇ ਆ ਚੋਬਰ ਆਪਣੇ?
ਹਾਂਜੀ ਬਾਈ ਜੀ, ਅਨੰਦਪੁਰ ਸਾਹਿਬ।
ਠੀਕ ਹੈ, ਠੀਕ ਹੈ। ਕਿਹੜੀ ਕਿਹੜੀ ਜਗ੍ਹਾ ਜਾ ਕੇ ਆਉਂਗੇ ਜੀ?
ਚਮਕੌਰ ਸਾਹਿਬ, ਅਨੰਦਪੁਰ ਸਾਹਿਬ, ਮਾਛੀਵਾੜਾ, ਰਾੜਾ ਸਾਹਿਬ ਤੇ ਇੱਕ ਲੁਧਿਆਣੇ 'ਚ ਬਾਈ ਜਿਹੜਾ ਜੰਗਲ 'ਚ ਨਹੀਂ ਮਹਾਰਾਜ ਪ੍ਰਕਾਸ਼ ਕੀਤਾ ਹੋਇਆ।
ਹਾਂਜੀ, ਹਾਂਜੀ, ਹਾਂਜੀ।
ਉੱਥੇ ਬਾਈ।
ਠੀਕ ਹੈ। ਕਿੰਨੇ ਦਿਨਾਂ ਬਾਅਦ ਵਾਪਸੀ ਆਪਣੀ?
ਬਾਈ 3 ਦਿਨਾਂ ਬਾਅਦ।
3 ਦਿਨਾਂ ਬਾਅਦ ਵਾਪਸੀ। ਫੇਰ ਪਿੰਡ ਫਿਰ ਚਾਲੇ ਹੈ?
ਹਾਂਜੀ ਬਾਈ।
ਚਲੋ ਠੀਕ ਹੈ ਜੀ। ਇਹ ਆਪਣੇ ਤਿੰਨ ਟਰੈਕਟਰ ਜਾ ਰਹੇ ਜੀ ਸ਼੍ਰੀ ਅਨੰਦਪੁਰ ਸਾਹਿਬ ਤੇ ਅਲੱਗ-ਅਲੱਗ ਗੁਰੂ ਘਰਾਂ 'ਚ ਜਾ ਕੇ ਦਰਸ਼ਨ ਦੀਦਾਰੇ ਕਰਨਗੇ। ਤੇ ਆਪਾਂ ਚੱਲਦੇ ਹਾਂ ਜੀ ਘਰੇ। ਬਾਕੀ ਆਪਣੇ ਜਿਹੜੇ ਟਰੈਕਟਰ ਹੈਗੇ ਆ ਤੇ ਬਲੌਗ ਦੀ ਆਪਾਂ ਇੱਥੇ ਹੀ ਕਰਦੇ ਹਾਂ ਸਮਾਪਤੀ। ਸਾਨੂੰ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।